ਭਲਕੇ ਤੋਂ ਨਰਾਤਿਆਂ ਮੌਕੇ ਦੇਸ਼ ਭਰ ਦੇ ਵਿੱਚ ਲਾਗੂ ਹੋ ਰਹੀਆਂ ਜੀਐਸਟੀ ਦੀਆਂ ਨਵੀਆਂ ਦਰਾਂ ਬਾਰੇ ਪ੍ਰਧਾਨ ਮੰਤਰੀ ਨੇ ਆਪਣੇ ਸੰਬੋਧਨ ਦੌਰਾਨ ਦੇਸ਼ ਵਾਸੀਆਂ ਨੂੰ ਸ਼ੁਭਕਾਮਨਾਵਾਂ ਦਿੱਤੀਆਂ ਨੇ। ਆਪਣੇ 20 ਮਿੰਟ ਦੇ ਸੰਬੋਧਨ ਵਿੱਚ ਉਹਨਾਂ ਨੇ ਜਨਤਾ ਨੂੰ ਅਜਿਹਾ ਸਮਾਨ ਖਰੀਦਣ ਦੀ ਵੀ ਅਪੀਲ ਕੀਤੀ ਜਿਹੜੀ ਦੇਸ਼ ਵਾਸੀਆਂ ਦੀ ਮਿਹਨਤ ਦੇ ਨਾਲ ਬਣੀ ਹੋਵੇ। ਜੀਐਸਟੀ ਬਚਤ ਤਿਉਹਾਰਾਂ ਨੂੰ ਲੈ ਕੇ ਸਮਾਜ ਦੇ ਸਾਰੇ ਵਰਗਾਂ ਦੇ ਵਿੱਚ ਭਾਰੀ ਉਤਸ਼ਾਹ ਹੈ।
ਮੈਂ ਆਪਣੇ ਮੋਦੀ ਸਾਹਿਬ ਦਾ ਬਹੁਤ ਸ਼ੁਕਰੀਆ ਅਦਾ ਕਰਨਾ, ਜਿਹੜਾ ਇਹਨਾਂ ਨੇ 5% ਕੀਤਾ ਵੈਟ, ਜਿਹੜਾ ਜੀਐਸਟੀ ਕੀਤਾ, ਔਰ ਇਹਦੇ ਨਾਲ ਜਿਹੜੇ ਕਿ ਛੋਟੇ ਉਦਯੋਗ ਹੈ ਜਾਂ ਛੋਟੇ ਮੈਨੂਫੈਕਚਰ ਆ, ਉਹਨਾਂ ਨੂੰ ਵੀ ਉਤਸ਼ਾਹ ਮਿਲੇਗਾ ਕੰਮ ਦਾ। ਕਿਉਂ ਪਹਿਲਾਂ ਹੁਣ ਸਾਰੇ ਇੱਦਾਂ ਹੀ ਸੀ, ਰੁਲ ਰਹੇ ਸੀ, ਯਾਨੀ ਕਿ ਕੀ ਕਰੀਏ, ਕੰਮ ਛੱਡ ਦਈਏ ਜਾਂ ਕਰੀਏ। ਹੁਣ ਜਿਹੜਾ ਹੈਗਾ ਉਹਨਾਂ ਨੂੰ ਵੀ ਰੋਟੀ ਦਾ ਮਸਲਾ ਉਹਨਾਂ ਦਾ ਬਣ ਜਾਏਗਾ।
ਹਾਲ ਹੀ ਦੇ ਵਿੱਚ ਹੋਈ ਮੀਟਿੰਗ ਦੇ ਦੌਰਾਨ ਸੈਂਟਰ ਗੌਰਮੈਂਟ ਨੇ ਕੁਝ ਆਈਟਮਾਂ ਦੇ ਵਿੱਚ ਜੀਐਸਟੀ ਦੇ ਰੇਟ ਦੀ ਕਟੌਤੀ ਕੀਤੀ ਹੈ। ਉਹਦੇ ਵਾਸਤੇ ਸਭ ਤੋਂ ਪਹਿਲਾਂ ਸਰਕਾਰ ਦਾ ਅਸੀਂ ਧੰਨਵਾਦ ਕਰਨਾ ਚਾਹਾਂਗੇ ਕਿ ਸਰਕਾਰ ਨੇ ਇੱਕ ਆਮ ਆਦਮੀ ਨੂੰ ਫੋਕਸ ਕਰਦੇ ਹੋਏ, ਉਹਦੇ ਲਾਈਫ ਸਟਾਈਲ ਨੂੰ ਦੇਖਦੇ ਹੋਏ, ਉਹਦੀ ਰੋਜ਼ਮੱਰਾ ਦੀ ਵਰਤੋਂ ਦੇ ਵਿੱਚ ਆਉਣ ਵਾਲੀਆਂ ਚੀਜ਼ਾਂ ਦੇ ਉੱਤੇ ਉਹਨਾਂ ਨੇ ਟੈਕਸ ਦੀ ਜਿਹੜੇ ਰੇਟ ਆ ਘਟਾਏ ਹੈਗੇ ਆ। ਉਹਦੇ ਨਾਲ ਕੀ ਹੋਇਆ ਕਿ ਇਹਨਾਂ ਚੀਜ਼ਾਂ ਦੇ ਜਿਹੜੇ ਰੇਟ ਆ ਉਹ ਐਮਆਰਪੀ ਜਿਹੜੀ ਘੱਟ ਜਾਣਗੇ। ਇਹਦੇ ਨਾਲ ਆਮ ਬੰਦੇ ਦੀ ਜਿਹੜੀ ਮੰਥਲੀ ਬਜਟ ਹੈਗਾ, ਜਿਹੜੀ ਉਹਦੀ ਪੋਕਟ ਦੇ ਉੱਤੇ ਬੋਝ ਪਿਆ ਰਹਿੰਦਾ ਸੀ, ਉਹ 'ਚ ਕਿਤੇ ਨਾ ਕਿਤੇ ਉਹਨੂੰ ਜਾ ਕੇ ਰਿਲੀਫ ਮਿਲੇਗਾ।
ਔਰ ਜੀਐਸਟੀ ਤੇ ਜੋ ਵੀ ਅੱਜ ਕੱਲ੍ਹ ਦੀ ਮਹਿੰਗਾਈ ਦੇ ਅਕੋਰਡਿੰਗ ਸਰਕਾਰ ਨੇ ਕਟੌਤੀ ਕੀਤੀ ਹੈ, ਉਹਦਾ ਮੈਂ ਆਪਣੇ ਵੱਲੋਂ ਤੇ ਆਪਣੀ ਮੈਡੀਕਲ ਐਸੋਸੀਏਸ਼ਨ ਵੱਲੋਂ ਦਿਲ ਖੋਲ੍ਹ ਕੇ ਸਵਾਗਤ ਕਰਦੇ ਹਾਂ। ਇਸ ਦਾ ਜਿਹੜਾ ਸਭ ਤੋਂ ਜ਼ਿਆਦਾ ਫਾਇਦਾ ਉਹ ਆਮ ਪਬਲਿਕ ਨੂੰ ਮਿਲਣਾ ਹੈ, ਕਿਉਂਕਿ ਜਦੋਂ ਦਵਾਈ।